ਤੇ ਇਹਨਾਂ ਕੋਲ ਮੇਰਾ ਮੈਡੀਕਲ ਹੋਣਾ ਚਾਹੀਦਾ ਸੀ। ਮੈਡੀਕਲ ਦੋ ਇਹਨਾਂ ਕੋਲ। ਤੇ ਮੈਡੀਕਲ ਕਿਉਂ ਨਹੀਂ ਬਣਾਇਆ ਜੇ ਮੈਂ ਡਰਿੰਕ ਕੀਤੀ ਸੀ ਤੇ?
ਸਮਰੀਤ ਦੀ ਉਹ ਵਿਦਆਊਟ ਕਰਨੀ ਹੈ।
ਮਾਫੀ ਮਦਦ ਕਰਨ ਆ ਗਿਆ ਮੈਂ ਭਾਈ, ਕੀ ਚੁੱਪ ਕਰ ਮੈਨੂੰ ਉਹ ਬੰਦੇ ਦਾ ਫੋਨ ਆਇਆ, ਭਾਜੀ ਮੈਨੂੰ ਨਜਾਇਜ਼ ਕੁੱਟਿਆ। ਮੈਂ ਆਇਆ ਤਾਂ ਰਿਸਪੈਕਟ ਲਈ। ਮੈਂ ਕਿਹਾ, ਸਰ, ਕੀ ਗੱਲ ਹੋਈ ਰਾਤੀ? ਤੁਸੀਂ ਮੈਨੂੰ ਕਿਹਾ ਆ ਹੋਇਆ। ਮੈਂ ਐਸਐਚਓ ਸਾਹਿਬ ਨਾਲ ਵੀ ਗੱਲ ਕੀਤੀ ਆ। ਮੈਂ ਕਿਹਾ, ਭਾਜੀ, ਤੁਹਾਨੂੰ ਨਜਾਇਜ਼ ਕੁੱਟ। ਮੈਨੂੰ ਕਹਿੰਦਾ, ਲੈ ਤੁਸੀਂ ਐਵੇਂ ਮਦਦ ਕਰਨ ਆ ਜਾਂਦੇ ਜੇ ਕਿਸੇ ਦੀ। ਭਾਜੀ, ਮਾਫੀ ਨਾ, ਤੁਸੀਂ ਕੁੱਟ ਕੇ ਉਹਨੂੰ ਫਿਰ ਜ਼ਬਰਦਸਤੀ ਲਗਾ ਲਿਆ। ਤੁਸੀਂ ਉਹਦਾ ਮੁਲਾਜ਼ਾ ਕਿਉਂ ਨਹੀਂ ਕਰਾਇਆ, ਮੈਨੂੰ ਦੱਸੋ? ਜੇ ਉਹਨੇ ਸ਼ਰਾਬ ਪੀਤੀ ਸੀ, ਪੁਲਿਸ ਦੀ ਪਹਿਲੀ ਡਿਊਟੀ ਕੀ ਬਣਦੀ ਆ? ਮੁਲਾਜ਼ਾ ਕਰਾਓ। ਉਹ ਕੋਈ ਰਿਸ਼ਤੇਦਾਰ ਕਿਸੇ ਦਾ? ਉਹ ਆਪਣੇ ਮੂੰਹ, ਨਹੀਂ ਨਹੀਂ ਨਹੀਂ, ਬਹਿਸਾ ਨਹੀਂ। ਉਹ ਤਾਂ ਆਪਣੇ ਮੂੰਹੋਂ ਕਹਿੰਦਾ ਮੈਂ ਗੇਮ ਆ। ਤੁਸੀਂ ਮੁੰਡਿਆਂ ਨੂੰ ਕਹਿੰਦੇ ਨਾ ਕੁਝ ਕਰਨਾ ਤਾਂ ਕਰ ਲਓ। ਆਹ ਪੰਜਾਬ ਪੁਲਿਸ ਆ ਯਾਰ।
ਆਈ ਮਦਦ ਕਰ ਮੰਗਣ, ਠੀਕ ਹੈ? ਆਪਣੇ ਵੱਲ ਪੰਜਾਬ ਪੁਲਿਸ ਕਰਦੀ ਮਦਦ ਤੇ ਮੈਨੂੰ ਨਹੀਂ ਪਤਾ ਕਿ ਮਦਦ ਨਹੀਂ, ਖੁਦ ਹੀ ਗੁੰਡੇ ਗਏ, ਠੀਕ ਹੈ ਸਰ? ਤੇ ਇਹਨਾਂ ਨੇ ਕੀ ਕੀਤਾ?
ਕਾਹਦੀ ਮਦਦ ਕਰਨ?
ਮੈਨੂੰ ਉੱਥੇ ਮੁੰਡੇ ਤੰਗ ਕਰਦੇ ਪਏ ਸੀ ਸਰ। ਮੈਂ 24/7 ਆਇਆ ਸੀ ਸਮਾਨ ਲੈਣ ਤੇ ਮੁੰਡੇ ਮੈਨੂੰ ਤੰਗ ਕਰਦੇ। ਮੈਂ ਪੁਲਿਸ ਨੂੰ ਕਿਹਾ, ਮੈਂ ਸਭ ਨੂੰ ਤੰਗ ਕਰਦੇ ਪਏ ਆ ਤੇ ਇਹਨਾਂ ਨੇ ਮੈਨੂੰ ਉਠਾ ਕੇ ਥੱਪੜ ਮਾਰ, ਤੂੰ ਕਰਦਾ ਪਿਆ ਰਾਤੀ। ਫਿਰ ਪੂਰੀ ਦੁਨੀਆ ਕੀ ਕਰਦੀ ਪਈ ਰਾਤੀ? ਸਭ ਨੂੰ ਥੱਪੜ ਮਾਰ ਕੇ ਭਜਾਓ, ਠੀਕ ਹੈ? ਤੇ ਇਸ ਬੰਦੇ ਨੇ ਮੈਨੂੰ ਫਿਰ, ਮੈਂ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਇਸ ਬੰਦੇ ਨੇ ਫਿਰ ਮੈਨੂੰ ਮਾਰਿਆ, ਪਿੱਟਿਆ, ਅੰਦਰ ਲੈ ਕੇ ਗਿਆ, ਹੱਥਕੜੀਆਂ ਪਾਈਆਂ, ਲਾਸ਼ਾਂ ਪਾਤੀਆਂ, ਸਿਰ ਤੇ ਬੂਟ ਮਾਰੇ, ਕਿੰਨਾ ਕੁਛ ਕੀਤਾ ਮੈਨੂੰ ਅੰਦਰ ਬਿਠਾ ਕੇ।
ਹੋਰ ਵੀ ਗੱਲਬਾਤ ਹੋਈ ਸੀ?
ਹਾਂਜੀ ਸਰ, ਕਹਿੰਦਾ ਇੱਕ ਬੰਦਾ ਆਇਆ ਕੋਈ ਸਿਵਲ ਤੇ ਉਹਨੂੰ ਕਹਿੰਦਾ ਨਾ ਕਰਨਾ, ਕੁਛ ਕਰਨਾ ਤੇ ਕਰ ਲੈ। ਇਹਦਾ ਕੀ ਮਤਲਬ ਹੋਇਆ? ਇਹ ਪੰਜਾਬ ਪੁਲਿਸ ਦੇ ਮੁਜਰਾ ਕਰਾਂਦੇ, ਸਿੱਧੀ ਇੱਕ ਦੂਜੇ ਦੀ ਹੈਲਪ ਕਰਾਉਂਦੇ ਪਏ ਜੇ।
ਇਹ ਉਹਨਾਂ ਵੱਲ ਪੁਲਿਸ
ਹਾਂਜੀ, ਉਹਨਾਂ ਵੱਲੋਂ।
ਮੁਲਾਜ਼ਮਾਂ ਵੱਲੋਂ ਕਿਹਾ?
ਮੁਲਾਜ਼ਮ ਵੱਲੋਂ।
ਕੀ ਗੱਲਬਾਤ ਕੀ ਹੋਈ?
CCTV ਕੈਮਰੇ ਤੱਕ।
ਤੁਹਾਡੇ ਵੱਲੋਂ ਕੋਈ ਗਲਤ ਗੱਲ ਕੀਤੀ ਸੀ?
ਕੁਛ ਨਹੀਂ ਸਰ, ਮੈਂ ਆਇਆ, ਮੈਂ ਮਦਦ ਕਰ ਮੰਗਣ ਆਇਆ ਤੇ ਇਹਨਾਂ ਨੇ ਕਿਹਾ ਤੂੰ ਕਰਦਾ ਪਿਆ ਰਾਤੀ, ਇੱਕ ਮੂੰਹ ਤੇ ਚਪੇੜ ਮਾਰ ਕੇ ਕਹਿੰਦੇ।
ਉਹ ਪੁਲਿਸ ਮੁਲਾਜ਼ਮ ਦਾ?
ਮੈਂ ਕਿਹਾ ਆਹ ਕੀ ਮਤਲਬ? ਇਹਨਾਂ ਨੇ ਖੁਦ ਪੀਤੀ ਹੋਈ।
ਬਟ ਉਹਨਾਂ ਦਾ ਕਹਿਣਾ ਕਿ ਮੁਲਾਜ਼ਮ ਨਾਲ ਤੁਸੀਂ ਗਲਤ ਬੋਲੇ।
ਤੇ CCTV ਕੈਮਰੇ ਦੇਖੋ, ਮੈਂ ਵੀਡੀਓ ਬਣਾਉਂਦਾ ਹੋਵਾਂਗਾ, ਪਿੱਛੋਂ ਆ ਕੇ ਮੈਨੂੰ ਕੁੱਟਦਾ ਪਿਆ ਸੀ। ਸਾਰੀ ਵੀਡੀਓ ਸਰ, ਮੈਂ ਪੀਤੀ ਕੀਤੀ ਹੁੰਦੀ ਤੇ ਮੇਰੀ ਮੈਡੀਕਲ ਦੋ, ਮੈਡੀਕਲ ਕਿਉਂ ਨਹੀਂ ਬਣਾਇਆ?
ਕੋਈ ਡਰਿੰਕ ਵੀ ਕੀਤੀ ਸੀ?
ਹੋਰ ਵੀ ਤੁਹਾਡੇ ਨਾਲ ਕੋਈ ਹੈਗਾ ਸੀ?
ਮੈਂ ਇਕੱਲਾ ਹੀ ਸੀ ਸਰ, ਤੇ ਇਕੱਲਾ ਵੇਖ ਕੇ ਇਹਨਾਂ ਨੇ ਪੈ ਗਏ ਮੈਨੂੰ।
ਇਹ ਕਿੰਨੇ ਜਣੇ ਸੀ?
ਇਹ ਤਿੰਨ ਚਾਰ ਜਾਣੇ, ਇੱਕ ਔਰ ਇੱਕ ਪੁਲਿਸ ਮੁਲਾਜ਼ਮ ਬਾਹਰ ਬੈਠੇ ਸੀ ਤੇ ਦੋ ਪੁਲਿਸ ਵਾਲੇ, ਇੱਕ ਸਰਦਾਰ ਜੀ ਕਾ ਅੰਦਰ ਬੈਠਾ ਆ।
ਤੇ ਕੁੱਟ ਕੇ ਤੁਹਾਨੂੰ ਛੱਡਤਾ ਨਾ?
ਕੁੱਟ ਕੇ ਸਵੇਰੇ 5-6 ਵਜੇ ਛੱਡਿਆ ਸਰ ਮੈਨੂੰ।
ਅੱਛਾ, ਕੀ ਕਹਿੰਦੇ, ਜਾਓ?
ਹੁਣ ਕਹਿੰਦੇ ਜਾਓ, ਮੈਂ ਕੁੱਟ ਲਿਆ, ਤੇਰੇ ਬਰਥਡੇ ਗਿਫਟ ਮਿਲ ਗਿਆ ਤੈਨੂੰ, ਆਹ ਕਹਿੰਦੇ।
ਅੱਛਾ, ਤੁਹਾਡਾ ਬਰਥਡੇ ਸੀਗਾ?
ਮੇਰਾ ਅਗਲੇ ਦਿਨ ਕਹਿੰਦੇ ਵੀ ਤੇਰਾ ਬਰਥਡੇ, ਮੈਂ ਕਿਹਾ, ਉਹਨਾਂ ਨੇ ਕਹਿੰਦੇ ਤੇਰਾ ਬਰਥਡੇ, ਮੈਂ ਕਿਹਾ ਮੇਰਾ ਬਰਥਡੇ ਤਾਂ ਹੈਗਾ ਨਹੀਂ, ਕਹਿੰਦੇ ਫੇਰ ਵੀ ਤੇਰਾ ਬਰਥਡੇ ਗਿਫਟ ਮਿਲ ਗਿਆ।
ਅੱਛਾ।
ਇਹ ਕਿਹਦੇ
ਤੁਹਾਨੂੰ ਲੱਗਦਾ ਨਹੀਂ ਤੁਹਾਡੇ ਨਾਲ ਧੱਕੇਸ਼ਾਹੀ ਹੋਈ?
ਬਹੁਤ ਧੱਕੇਸ਼ਾਹੀ ਹੋਈ ਸਰ। ਪੰਜਾਬ ਪੁਲਿਸ ਸਾਡੀ ਮਦਦ ਕਰਨ ਲਈ ਗਈ ਕਿ ਸਾਨੂੰ ਕੁੱਟਣ ਲਈ ਗਈ ਆ?
ਭਾਈ ਵੇਖੋ, ਆਹ ਮੁੰਡਾ ਵਾ, ਉਹ ਆਪਣੇ ਮੂੰਹੋਂ ਕਹਿੰਦਾ ਮੈਂ ਗੇਮ ਆ, ਠੀਕ ਆ। ਉਹਦਾ ਮੈਨੂੰ ਫੋਨ ਆਇਆ ਕਿ ਭਾਜੀ, ਮੈਂ ਰਾਤੀ 1:30 ਵਜੇ ਇੱਥੇ 24/7 ਤੇ ਆਇਆ ਵਾਂ, ਮੈਨੂੰ ਮੁੰਡੇ ਤੰਗ ਕਰਨ ਦੇ ਸੀ ਤੇ ਮੈਂ ਗਰੀਨ ਐਵਨਿਊ ਚੌਂਕੀ ਤੇ ਆਪਣੀ ਕੰਪਲੇਂਟ ਲੈ ਕੇ ਗਿਆ ਕਿ ਭਾਜੀ, ਮੈਨੂੰ ਮੁੰਡੇ ਤੰਗ ਕਰਨ ਦੇ ਨੇ। ਕਹਿੰਦੇ ਇਹਨਾਂ ਨੇ ਮੇਰੇ ਨਾਲ ਥੱਪੜ ਮਾਰਤਾ ਕਿ ਤੂੰ ਰਾਤੀ ਇੱਥੇ ਕੀ ਕਰਦਾ? ਕਹਿੰਦਾ ਮੈਂ ਆਪਣੇ ਕੈਮਰੇ ਤੋਂ ਵੀਡੀਓ ਬਣਾਈ ਕਿ ਆਹ ਵੇਖੋ, ਪੰਜਾਬ ਪੁਲਿਸ ਮੈਨੂੰ ਨਜਾਇਜ਼ ਥੱਪੜ ਮਾਰਿਆ। ਕਹਿੰਦੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਹੱਥਕੜੀਆਂ ਲਾਈਆਂ, ਸਾਹਮਣੇ ਕੋਈ ਕਮਰਾ ਵਾ, ਉੱਥੇ ਬੰਦ ਕੀਤਾ, ਉੱਥੇ ਮੈਨੂੰ ਵਾਹਵਾ ਸੋਟੀਆਂ ਨਾਲ ਕੁੱਟਿਆ ਤੇ ਮੇਰੇ ਸਿਰ ਤੇ ਬੂਟ ਮਾਰੇ। ਤੇ ਇੱਕ ਮੁੰਡਾ ਸੀ ਇਹਨਾਂ ਨਾਲ ਕੋਈ ਪ੍ਰਾਈਵੇਟ ਸੀਗਾ ਵਰਦੀ 'ਚ, ਉਹਨੂੰ ਕਹਿੰਦੇ ਗੇ ਹੈਗਾ, ਇਹਨਾਂ ਕੁਝ ਕਰਨਾ ਤੇ ਕਰ ਲਾ, ਠੀਕ ਆ। ਉਹਦੀ ਕੰਪਲੇਂਟ ਲੈ ਕੇ ਮੈਂ ਇਹਨਾਂ ਨੂੰ ਪੁੱਛਣ ਆਇਆ ਵਾਂ ਕਿ ਭਾਜੀ ਕੀ ਵਾਕਿਆ ਹੋਇਆ। ਪੁਲਿਸ ਦੀ ਵੀ ਸੁਣੀ, ਵੇਖੋ ਆਪਾਂ ਵੀ ਪੰਜਾਬ ਪੁਲਿਸ ਦੀ ਪੂਰੀ ਰਿਸਪੈਕਟ ਕਰਦੇ ਆ, ਇਹ ਸਾਡੀ ਸੁਰੱਖਿਆ ਲਈ ਆ, ਲੇਕਿਨ ਇਹ ਤਾਂ ਨਹੀਂ ਨਾ ਕਿ ਕੋਈ ਗਲਤ ਕੰਮ ਕਰੋ ਤੇ ਅਸੀਂ ਬੋਲੀਏ ਵੀ ਨਾ। ਅੱਗੋਂ ਮੈਨੂੰ ਕਹਿੰਦੇ ਤੁਸੀਂ ਐਵੇਂ ਮਦਦ ਕਰਨ ਆਏ ਜਾਂਦੇ ਲੋਕਾਂ ਦੀ। ਯਾਰ ਅਸੀਂ ਮਦਦ ਕਰਨ ਆਏ ਆ, ਅਸੀਂ ਕੋਈ ਮੈਂ ਤੁਹਾਨੂੰ ਕੁਝ ਕਹਿ ਥੋੜਾ ਦਿੱਤਾ, ਤੁਹਾਡੇ ਕੋਲ ਇਨਸਾਫ ਦੀ ਮੰਗ ਕਰਨ ਹੀ ਆਏ ਆ, ਉਲਟਾ ਸਾਨੂੰ ਗਲਤ ਕਹਿੰਦੇ। ਦੱਸੋ ਤੁਸੀਂ ਹੁਣ ਦੱਸੋ ਉਹਦਾ ਕੀ ਕਸੂਰ ਵਿਚਾਰੇ ਦਾ? ਉਹ ਗੇ ਹੈਗਾ ਤੇ ਉਹ ਤਾਂ ਆਪਣੇ ਮੂੰਹੋਂ ਕਹਿੰਦਾ ਮੈਨੂੰ ਰੱਬ ਨੇ ਬਣਾਇਆ ਏਦਾਂ ਦਾ, ਮੇਰਾ ਕੀ ਕਸੂਰ ਆ? ਉਹ ਮਰ ਜੇ ਵਿਚਾਰਾ, ਜਾਂ ਤਾਂ ਫਿਰ ਕਹਿ ਦੋ ਕਿ ਗੇ ਨੂੰ ਸਮਾਜ
ਨੇ ਉਹਨੇ ਸ਼ਰਾਬ ਬਹੁਤ ਪੀਤੀ ਸੀ ਮੁੰਡੇ ਨੇ।
ਭਾਈ ਇਹਨਾਂ ਨੇ ਫਿਰ ਮੁਲਾਜ਼ਾ ਕਿਉਂ ਨਹੀਂ ਕਰਾਇਆ? ਇਹ ਕੋਈ ਇਹਦਾ ਖਾਸ ਆ ਪੁਲਿਸ ਵਾਲਿਆਂ ਦਾ? ਇਹ ਪੁਲਿਸ ਦੀ ਪਹਿਲੀ ਡਿਊਟੀ ਹੁੰਦੀ ਆ ਕਿ ਜਦੋਂ ਤੁਸੀਂ ਕਿਸੇ ਨੂੰ ਫੜਦੇ ਹੋ, ਉਹਦਾ ਮੁਲਾਜ਼ਾ ਕਰਾਓ ਕਿ ਉਹਨੇ ਡਰਿੰਕ ਕੀਤੀ ਹੈ। ਉਹ ਤਾਂ ਤੁਸੀਂ ਕਿਤੋਂ ਰਾਹ 'ਚ ਫੜ ਕੇ ਲਿਆਏ, ਉਹ ਤਾਂ ਵਿਚਾਰਾ ਆਪ ਚੌਂਕੀ ਆਇਆ ਤੁਹਾਡੇ ਕੋਲ ਹੈਲਪ ਮੰਗਣ ਲਈ, ਭਾਵੇਂ ਉਹਨੇ ਡਰਿੰਕ ਵੀ ਕੀਤੀ ਹੈ ਯਾਰ। ਮੰਨ ਲਓ ਜਦੋਂ ਤੁਹਾਡੇ ਦਰਬਾਰ ਤੇ ਤੁਹਾਡੇ ਕੋਲ ਹੈਲਪ ਮੰਗਣ ਆ ਹੀ ਗਿਆ ਔਰ ਨਾ ਗਲਤ ਹੋਣ ਦਿਆ ਵਾ, ਇਹਦਾ ਮਤਲਬ ਉਹਨੇ ਸ਼ਰਾਬ ਪੀਤੀ ਤੇ ਉਹਨੂੰ ਕੋਈ ਮਾਰ ਜੇ ਜਾਂ ਕੁਝ ਕਰ ਜੇ।
ਆਪੇ ਡਿੱਗਿਆ।
ਉਹ ਭਾਜੀ ਆ ਡਿੱਗਣ ਦੇ ਨਿਸ਼ਾਨ ਇੱਧਰ ਆ ਸੰਜੂ।
ਮੋਟਰਸਾਈਕਲ ਤੇ ਆਪ ਆਇਆ ਤੇ ਮੋਟਰਸਾਈਕਲ
ਭਾਜੀ ਇੱਧਰ ਆ, ਇੱਧਰ ਆਓ। ਆ ਡਿੱਗਣ ਦੇ ਨਿਸ਼ਾਨ ਨੇ, ਦੱਸੋ ਮੈਨੂੰ। ਆ ਦੱਸੋ, ਆ ਡਿੱਗਣ ਦੇ ਨਿਸ਼ਾਨ ਨੇ ਭਾਜੀ, ਦੱਸੋ ਮੈਨੂੰ। ਤੁਸੀਂ ਘੱਟੋ ਘੱਟ ਇੰਨਾ ਤਾਂ ਕਰੋ ਕਿ ਚਲੋ ਯਾਰ ਠੀਕ ਆ, ਜੇ ਬਾਈ ਚਾਂਸ ਤੁਹਾਨੂੰ ਲੱਗਦਾ ਗਲਤ ਆ, ਤੁਸੀਂ ਸੌਰੀ ਫੀਲ ਕਰਾ ਦਿਓ। ਆਪਾਂ ਕੋਈ ਲੜਨਾ ਤੁਹਾਡੇ ਨਾਲ? ਅਸੀਂ ਤਾਂ ਆਪ ਕਹਿੰਦੇ ਕਿ ਪੰਜਾਬ ਪੁਲਿਸ ਸਾਡੀ ਸੁਰੱਖਿਆ ਲਈ ਆ, ਲੇਕਿਨ ਉੱਤੋਂ ਕਹਿੰਦੇ ਤੁਸੀਂ ਕਿਉਂ ਮਦਦ ਲਈ ਆ ਗਏ? ਦੱਸ, ਮਦਦ ਲਈ ਜੇ ਸਾਡੇ ਵਰਗੇ ਨਹੀਂ ਆਣਗੇ ਤਾਂ ਫਿਰ ਆਣਗੇ ਕੌਣ? ਫਿਰ ਤਾਂ ਤੁਸੀਂ ਜਿੰਨਾ ਮਰਜ਼ੀ ਧੱਕਾ ਕਰੀ ਜਾਓਗੇ ਯਾਰ।
ਇਹ ਰਾਤ 3 ਵਜੇ ਆਇਆ ਮੁਲਾਜ਼ਮਾਂ ਤੋਂ, ਸ਼ਰਾਬ ਇਹਦੀ ਪੀਤੀ ਹੋਈ ਸੀ ਤੇ ਮੁਲਾਜ਼ਮ ਨੂੰ ਆ ਕੇ ਗਲਤ ਬੋਲਣ ਲੱਗ ਗਿਆ ਤੇ ਯਕਦਮ ਹੀ ਇਹ ਮੋਟਰਸਾਈਕਲ ਭਜਾਉਣ ਲੱਗਾ ਤੇ ਇਹਦਾ ਮੋਟਰਸਾਈਕਲ ਬੈਰੀਅਰ 'ਚ ਵੱਜਾ ਤੇ ਥੱਲੇ ਡਿੱਗ ਗਿਆ ਤੇ ਇਹਦੇ ਗੋਡੇ ਤੇ ਸੱਟ ਲੱਗ ਗਈ। ਤੇ ਮੁਲਾਜ਼ਮਾਂ ਕੋਲ ਇਹ ਗਲਤ ਬੋਲ ਕੇ ਜਦੋਂ ਜਾਣ ਲੱਗਾ ਤੇ ਫਿਰ ਕੈਮਰੇ 'ਚ ਵੀਡੀਓ ਬਣਾਉਣ ਲੱਗ ਪਿਆ ਤੇ ਮੁਲਾਜ਼ਮਾਂ ਨੂੰ ਵੀ ਉਲਟਾ ਬੋਲਣ ਲੱਗ ਗਿਆ।
ਸਰ, ਮੁਲਾਜ਼ਮ ਨਾਲ ਗਲਤ ਬੋਲਣ ਕਰਕੇ ਉੱਤੇ ਕੁੱਟਮਾਰ ਹੋਈ ਹੈ ਕਿੱਦਾਂ?
ਨਹੀਂ, ਕੁੱਟਮਾਰ ਨਹੀਂ ਕੀਤੀ ਕੋਈ ਵੀ, ਸਿਰਫ ਉਹ ਡਿੱਗਣ ਕਰਕੇ ਹੀ ਸੱਟ ਲੱਗੀ ਹੈ ਜੀ ਇਹਦੇ।
ਠੀਕ ਹੈ।